ਤੋ ਗਲਗੀਧਰ ਪਾਤਸ਼ਾਹ ਮਹਾਰਾਜ ਸਾਰਾ ਕੁਝ ਮਤਾਵਾਂ ਨੇ ਸਾਹਮਣੇ ਦੱਸ ਰਿਆ ਭਾਈ ਦੱਲਾ ਲਾ ਕੇ ਸੁਣ ਰਿਆ ਸੀ ਉਸ ਇਲਾਕੇ ਦਾ ਉਹ ਚੌਧਰੀ ਸੀ ਆਹਦਾ ਮਹਾਰਾਜ ਤਾਨੂੰ ਐਡੀ ਵੱਡੀ ਵਿਵਕਾ ਜੋ ਪੈ ਗਈ ਤੇ ਤੁਸੀਂ ਮੈਨੂੰ ਇੱਕ ਰਾ ਯਾਦ ਕਰ ਲੈਂਦੇ ਵੀ ਗੱਲੇ ਨੂੰ ਸਦੋ ਮਹਾਰਾਜ ਮੈਂ ਇੱਕ ਰਾ ਦੁਸ਼ਮਨ ਦੇ ਛੱਕੇ ਛਾ ਕੇ ਰੱਖ ਰਲਾ ਮਹਾਰਾਜ ਮੇਰਾ 500 ਜੰਗੀ ਜਵਾਨ ਸੀ ਤਾਂ ਦੇ ਚਮਕੌਰ ਦੀ ਗੜੀ 'ਚ ਪੁੱਤ ਨਾ ਸ਼ਹੀਦ ਹੁੰਦੇ ਜੇ ਕਿਤੇ ਤੁਸੀਂ ਮੈਨੂੰ ਸਾਥ ਲੈਂਦੇ ਹੋ ਜਿਹੜੀ ਮੈਂ ਬੰਦੇ ਨੂੰ ਬੜੀ ਖਰਾਬ ਕਰਦੀ ਆ ਸੋਚਿਆ ਨਹੀਂ ਮੈਂ ਖਲੋਤਾ ਕਿੱਥੇ ਆ ਪਿੱਛੇ ਕੁਝ ਸਿੰਘ ਬੈਠੇ ਸਨ ਵਿਚਾਰੇ ਕਮਜ਼ੋਰ ਹੀ ਸਨ ਧਰਮੀ ਬੰਦੇ ਸਰੀਰ ਕਰਕੇ ਬਹੁਤੇ ਤਗੜੇ ਨਹੀਂ ਹੁੰਦੇ ਵਿਚਾਰੇ ਕਮਜ਼ੋਰ ਹੀ ਸੀ ਕਈਆਂ ਦੇ ਬਸਤਰ ਵੀ ਫਟੇ ਹੋਏ ਸੀ ਕਈਆਂ ਦੀਆਂ ਕਿਰਪਾਨਾਂ ਦੇ ਨਾਂਨ ਵੀ ਟੁੱਟੇ ਹੋਏ ਸੀ ਵੇ ਦੱਲਾ ਥੋੜਾ ਜਿਹਾ ਪਛਾਣੂ ਵੇਖ ਕੇ ਤੇ ਹੱਸ ਪਿਆ ਆਂਦਾ ਮਹਾਰਾਜ ਤੁਸੀਂ ਮੱਥਾ ਤੇ ਲਾ ਲਿਆ ਜੇ ਔਰੰਗਜ਼ੇਬ ਨਾਲ ਇਹ ਆਪਣੀ ਫੌਜ ਦਾ ਖਿਆਲ ਨਹੀਂ ਕੀਤਾ ਵੀ ਇਹ ਲੰਨ ਕੇ ਔਰੰਗਜ਼ੇਬ ਨਾਲ ਮਹਾਰਾਜ ਤੁਸੀਂ ਆਪਣੀ ਫੌਜ ਬੱਲੇ ਵੀ ਵੇਖਿਆ ਮਹਾਰਾਜ ਨੇ ਵੇਖਿਆ ਇਹਨੇ ਮੇਰੇ ਸਿੰਘਾਂ ਦੀ ਤوهਨ ਕੀਤੀ ਆ ਹਾਂ ਇੱਕ ਗੱਲ ਚੇਤਾ ਰੱਖਿਓ ਵਾਹ ਵਾਹ ਸਿੰਘੋ ਜਿਹੜੀ ਪ੍ਰੀਤ ਆ ਨਾ ਹਾਂ ਉਹ ਤੇਰੇ ਪਾਸੇ ਬਰਾਬਰ ਵਾਲਾ ਸੱਚ ਹੈ ਗੁਰੂ ਦੀ ਤੋਹੀਨ ਕਦੇ ਸਿੱਖ ਨਹੀਂ ਜੇ ਸਾਰਦਾ ਤੇ ਸਿੱਖ ਦੀ ਤੋਹੀਨ ਕਦੇ ਗੁਰੂ ਨਹੀਂ ਜੇ ਸਾਰਦਾ ਵਾਹਿਗੁਰੂ ਮਰਨੇ ਵੇਖਿਆ ਇਹਨੇ ਆਖਿਆ ਵੀ ਇਹਦੇ ਸਿੰਘਾਂ ਦੇ ਕੋਲ ਕਿਉਂ ਪੋਰਕਿਆ ਇਹਨੂੰ ਅਜ ਵਿਖਾ ਕੇ ਗੱਲਾਂ ਵੀ ਸਿੰਘਾਂ ਨੇ ਕਿਨੂੰ ਹਾਂ ਇਹਨਾਂ ਜਰ ਨੂੰ ਮਰਨੇ ਕੋਤ ਕਰਨ ਤਾਂ ਇੱਕ ਸਿੱਖ ਲਾਹੌਰ ਤੋਂ ਆਇਆ ਉਹਨੇ ਮਹਾਰਾਜ ਨੂੰ ਬੰਦੂਕ ਪੇਟ ਕੀਤੀ ਮਹਾਰਾਜ ਸ਼ੈਤ੍ਰਾਂ ਦਾ ਬੜਾ ਸਤਕਾਰ ਕਰਿਆ ਕਰਦੇ ਸੀ ਤੇ ਸ਼ੈਤ੍ਰ ਕਿਤੇ ਸਿੰਘਾਂ ਨੂੰ ਵੀ ਹੋੜਨਾ ਤੇ ਮਹਾਰਾਜ ਉਹਨਾਂ ਵੀ ਅੰਤਾਂ ਦਾ ਪਿਆਰ ਕਰਦੇ ਸੀ ਇੱਕ ਵਾਰ ਭਾਈ ਦਇਆ ਸਿੰਘ ਨੇ ਪੁੱਛਿਆ ਸੀ ਮਹਾਰਾਜ ਜੀ ਜਦੋਂ ਅਸੀਂ ਤੁਹਾਡੇ ਦਰਸ਼ਨਾਂ ਨੂੰ ਆਉਨੇ ਆ ਤੇ ਤੁਹਾਡੀ ਸਭ ਤੋਂ ਵੱਧ ਖੁਸ਼ੀ ਕਿਹੜੇ ਸੰਗਤ ਹੁੰਦੀ ਆ ਸਿੰਘਾ ਜਦੋਂ ਤੂੰ ਸਾਡੇ ਦਰਸ਼ਨਾਂ ਨੂੰ ਆਵੇਂ ਨਾ ਤੇਰੇ ਕਮਰ ਕਸਾ ਲੱਗਾ ਹੋਵੇ ਬਾਹਰ ਦਾ ਵੀ ਤੇ ਅੰਦਰ ਦਾ ਵੀ ਤੇ ਤੇਰੇ ਸਨ ਉੱਤੇ ਜਿੰਨੇ ਵੱਧ ਤੋਂ ਵੱਧ ਸ਼ਸਤਰ ਹੋਣਗੇ ਇਹਨਾਂ ਨੂੰ ਵਾਹ ਵਾਹ ਸਾਡੀ ਓਨੀ ਖੁਸ਼ੀ ਤੇਰੇ ਤੇ ਵੱਧ ਹੋਇਆ ਕਰੇਗੀ ਸੱਚ ਹੈ ਜਦੋਂ ਮਹਾਰਾਜ ਜੋਤੀ ਜੋਤ ਸਮਾਉਣ ਲੱਗੇ ਸਤਿਗੁਰੂ ਜਦੋਂ ਕਨਾਤ ਕਰਵਾਈ ਹੋਈ ਸੀ ਜਦੋਂ ਚਿਖਾ ਤੇ ਚੜਨ ਲੱਗੇ ਤੇ ਘੋੜੇ ਦੀਆਂ ਵਾਗਾਂ 모ੜ ਕੇ ਇੱਕ ਰਾ ਪਛਾਣ ਨੂੰ ਵੇਖਿਆ ਸਭ ਖਾਲਸਾ ਉਦੋਂ ਬਰਾਗ ਵਿੱਚ ਸੀ ਜਿੱਤਰਾ ਪਿਓ ਨੂੰ ਪੁੱਤਰ ਵੇਖ ਕੇ ਪਿਆਰ ਆ ਜਾਂਦਾ ਨਾ ਖਾਲਸੇ ਨੂੰ ਸੰਬੋਧਨ ਹੋ ਕੇ ਕਹਿਣ ਲੱਗੇ ਖਾਲਸਾ ਜੀ ਸ਼ਬਦ ਕਰਕੇ ਸਦਾ ਸੀ ਤੁਹਾਡੇ ਕੋਲ ਆ ਦੋ ਬਚਨ ਸਾਡੇ ਚੇਤੇ ਰੱਖਿਓ ਗੁਰਬਾਣੀ ਤੇ ਵਾਹਿਗੁਰੂ ਮੰਤਰ ਨੂੰ ਕਦੇ ਨਹੀਂ ਜਿਵੇਂ ਸਾਰ ਲਉ ਤੇ ਸ਼ਾਸਤਰ ਵਿਦਿਆ ਦਾ ਅਭਿਆਸ ਨਾ ਤਿਆਗੋ ਵਾ ਵਾ ਦੁਨੀਆ ਦੀ ਕੋਈ ਵੀ ਕੌਮ ਤੁਹਾਨੂੰ ਗੁਲਾਮ ਨਹੀਂ ਬਣਾ ਸਕੇਗੀ ਹਾਂ ਇਹ ਮਹਾਰਾਜ ਦੇ ਿਆਸਕ ਬਚਨ ਹੁੰਦੇ ਆ ਆ ਦਿੱਲੀ ਵਿੱਚੋਂ ਸਿੱਖਾਂ ਦੀ ਕਦਰੇ ਆਮ ਹੋਈ ਕਿਤਰਾ ਗਾਜਰਾ ਤੇ ਮੂੜੀਆਂ ਵਾਂਗੂ ਸਿੱਖ ਵੜ ਦਿੱਤੇ ਗਏ ਨੌਜਵਾਨ ਧੀਆਂ ਗੁੰਡੇ ਮਾਪਿਆਂ ਦੀਆਂ ਗੋਦੀਆਂ ਤੋਂ ਖਿੱਚ ਕੇ ਲੈ ਗਏ ਪੰਜ ਪੰਜ ਦਿਨ ਉਹ ਮਾਪਿਆਂ ਨੂੰ ਧੀਆਂ ਨਸੀਬ ਹੋਈਆਂ ਬਾਅਦ ਉਹਨਾਂ ਤੇ ਕੀ ਕਹਿਦੀ ਨੇਰੀ ਚੁੰਦੀ ਹੋਏਗੀ ਇਹ ਉਹ ਦਸਾਂ ਰੂਪਿਆਂ ਦਾ ਵੈਗਰੂ ਜਾਣਦਾ ਗੁਰੂ ਕਿਰਪਾ ਕਰੇ ਤੁਸੀਂ ਸ੍ਰੀ ਗੁਰੂ ਅਕਾਲ ਤਖਤ ਸਾਹਿਬ ਜਾਓ ਜਦੋਂ ਇੱਕ ਪੀੜਾ ਸਾਹ ਬਾਕੀ ਬਾਜ ਜਾਂਦਾ ਨਾ ਫਿਰ ਆਦੇ ਵੀ ਹੁਣ ਬਾਬਾ ਸਾਹਿਬ ਬਾਬਾ ਦੀਪ ਸਿੰਘ ਦੇ ਸ਼ਸਤਰ ਆਉਗੇ ਓਏ ਇਤਾਂ ਵੱਡਾ ਕਮਰ ਕੱਸਾ ਨਾਪੇ ਵਾਲਿਆ ਰਾਜਿਆਂ ਨੇ ਹੁਣ ਇੱਕ ਡੇਗਾ ਵੇਟ ਕੀਤਾ ਜਿਵੇਂ ਸ੍ਰੀ ਕੇਸਗਰਬ ਸਾਹਿਬ ਜੀ ਦੇ ਦਰਸ਼ਕ ਕਰਵਾਏ ਜਾਂਦੇ ਆ ਤੇ ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਦਾ ਉਹ ਡੇਗਾ ਜੇਦਨੇ ਸਤਗੁਰੂ ਨੇ ਕਾਲੇ ਖਾਨ ਨੂੰ ਵੱਢਿਆ ਸੀ ਤੇ ਜਦੋਂ ਕਾਲੇ ਖਾਨ ਦੇ ਸਿਰ 'ਚ ਉਹ ਦੇਗਾ ਮਾਰਿਆ ਸੀ ਨਾ ਘੋੜੇ ਦੀ ਕਾਠੀ ਤੱਕ ਵੱਡਦਾ ਸੀ ਕਾਲੇ ਗੁਰ ਵੱਡੇ ਮਹਾਂਪੁਰਖੇ ਦਾ ਹਵਾਲਾ ਬਿਆ ਕਰਦੇ ਸੀ ਵੀ ਹਜ਼ੂਰ ਦੇ ਮੰਨ ਦੇ ਅੰਦਰ ਦਇਆ ਇੰਨੀ ਆ ਮੀ ਫੁੱਲ ਦੇ ਟੁੱਟਣ ਦਾ ਵੀ ਸਤਗੁਰੂ ਨੂੰ ਦੁੱਖ ਹੁੰਦਾ ਪਰ ਜਦੋਂ ਮੇਰੇ ਬਾਛਾ ਵੀਰਸ ਬਚਾਉਂਦੇ ਆ ਵਾਹ ਜਦੋਂ ਦੇਗਾ ਛੱਡਦੇ ਤੇ ਲੋਹੇ ਦੀ ਸੰਜੋ ਵਖਤਾਂ ਨੂੰ ਕੱਟ ਨਾ ਆਇਆ ਘੋੜੇ ਦੀ ਕਾਠੀ ਨੂੰ ਵੱਢ ਕੇ ਪਾਰ ਹੋ ਜਾਂਦਾ ਸੱਚ ਹੈ ਤੇ ਮਹਾਰਾ ਸੱਚੇ ਪਾਛਾ ਦੇ ਬਗਨਾਨ ਕੋਈ ਮੇਰਾ ਸਿੱਖ ਹੋਵੇ ਉਹ ਤੀਰ ਤੇ ਤਲਵਾਰ ਤੋਂ ਕਦੇ ਖਾਲੀ ਨਾ ਹੋਵੇ ਨੌਜਵਾਨੋ ਇਤਿਹਾਸ ਪ੍ਰੇਰਨਾ ਸਰੋਤ ਹੁੰਦੇ ਤੁਸੀਂ ਸੁਣ ਵੀ ਲੈ ਜਿੱਤੇ ਤੁਸੀਂ ਵੱਡੇ ਵੱਡੇ ਟਰੈਕਟਰ ਖਰੀਦਦੇ ਜੇ ਵੱਡੀਆਂ ਵੱਡੀਆਂ ਸੀ ਕੋਠੀਆਂ ਦੀ ਉਸਾਰੀ ਕਰਦੇ ਆ ਹੋਣੀ ਚਾਹੀਦੀ ਆ ਸਾਡੇ ਕੋ 60 6000 ਦੇ ਮੋਬਾਈਲ ਹੱਥਾਂ 'ਚ ਫੜੇ ਆ ਪਰ ਸ਼ੈਸਟਰ ਸ਼ੈਸਟਰ ਵੇਖੀ ਐ ਨਾ ਤੇ ਜਿਹੜਾ ਸਭ ਤੋਂ ਛੋਟਾ ਨਾ ਸਭ ਤੋਂ ਛੋਟਾ ਆ ਮੈਂ ਵੇਖਿਆ ਬੀਬੀਆਂ ਨੂੰ ਤੇ ਅਮਰ ਸੰਚਾਰ ਹੁੰਦਾ ਨਾ ਤੇ ਮੈਂ ਦੁਕਾਨਾਂ ਵਾਲਿਆਂ ਨਾਲ ਲੜਦੀਆਂ ਵੇਖੀਆਂ 60 ਰੁਪਏ ਦੀ ਕਿਰਪਾ 100 ਦੀ ਛੋਟੀ ਵੀ ਦੇ ਦਿਓ ਥੱਲਿਓਂ ਦੀ ਪਾਉਣੀ ਆ ਕਿਤੇ ਸੂਟ ਲੈਣਾ ਹੋਵੇ ਤੇ 5000 ਦਾ 10000 ਦਾ 20 ਨੂੰ ਹੱਥ ਪਾ ਲੈਨੀ ਆ ਭਾਵੇਂ ਬੰਦਾ ਕਰਜ਼ੇ ਨਾ ਮਰ ਜੇ ਪਰ ਸਰੀਰ ਸਾਫ ਸਭ ਤੋਂ ਛੋਟੀ ਮੇਰੇ ਖਿਆਲ ਬਹੁਤੇ ਉਹ ਵੀ ਰਾਹ ਨੂੰ ਲਾ ਕੇ ਕਿਲੀ ਨਾਲ ਡੰਗਦੇ ਫਿਰੇ ਹੁਣ ਸਾ ਅੱਲਾ ਸੇਰ ਦਾ ਤੈਨੂੰ ਪਾਇਆ ਨਹੀਂ ਗੁਰੂ ਕੇ ਸਿੱਖੋ ਮਰਨੇ ਸ਼ਹਿਤrana ਨਾਲ ਇੰਨਾ ਪਿਆਰ ਕੀਤਾ ਨਾ ਭਾਵੇਂ ਕਿੰਨੇ ਫੇਰੇਦਾਰ ਮਹਾਰਾਜ ਦੇ ਨਾਲ ਫੇਰੇ ਤੇ ਹੁੰਦੇ ਸੀ ਪਰ ਬੇਮਿਆਨ ਤਲਵਾਰ ਕਰਕੇ ਮੇਰੇ ਸਤਿਗੁਰੂ ਰਾਤ ਨੂੰ ਪਿਆ ਕਰਦੇ ਸੀ ਬੇਮਿਆਨ ਤਲਵਾਰ ਕਰ ਵਾਹ ਵਾਹ ਛੇ ਤੋਂ ਵਾਰ ਕਰਕੇ ਗੁੱਲਖਾ ਭੱਜ ਜਾਂਦਾ ਜਿਹਨੇ ਮਾਰੇ ਵੱਖੀ ਜਵਾਰ ਕੀਤਾ ਸੀ ਮਾਰੇ ਦੋ ਕਦਮ ਨਹੀਂ ਸੀ ਜਾਣ ਦਿੱਤਾ ਉੱਥੇ ਆਹ ਸਿਰ ਲਾ ਕੇ ਮਾਰਿਆ ਸੀ ਵਾਹ ਵਾਹ ਇਥੋਂ ਸਾਨੂੰ ਸਿੱਖੇ ਲੈਣੀ ਚਾਹੀਦੀ ਕਿ ਸਿੱਖ ਨੂੰ ਛੈਤਰਧਾਰੀ ਛੈਤਰ ਕੇ ਅਧੀਨ ਹੈ ਰਾਜ ਜੋ ਜੋ ਨਾ ਤੇਰੇ ਜਿਸ ਬਿਗਰੇ ਕਾਜ ਉਹਨਾਂ ਦੇ ਕਾਜ ਵੀ ਇਹ ਨਾਲ ਕੋਲ ਸ਼ੈਤਾਨ ਨਹੀਂ ਰੱਖਣੀ ਵਾ ਵਾ ਤੋ ਆ ਭਾਈ ਦੱਲੇ ਭਾਈ ਦੱਲੇ ਦੇ ਜਦੋਂ ਮਹਾਰਾਜ ਦੇ ਸਾਹਮਣੇ ਲਾਹੌਰ ਤੋਂ ਸਿੱਖ ਰਥ ਲੈ ਕੇ ਆਇਆ ਤੇ ਮੇਰੇ ਪਾਤਸ਼ਾਹ ਦੇ ਸਾਹਮਣੇ ਰਥਮ ਰੱਖੀ ਤੇ ਸਤਿਗੁਰ ਸੱਚੇ ਪਾਤਸ਼ਾਹ ਨੇ ਆਖਿਆ ਲਿਆ ਬਈ ਇਹਨੂੰ ਪਰਖ ਕੇ ਵੇਖ ਲਿਆਂਦਾ ਮਹਾਰਾਜ ਪਰਖੋ ਸਤਿਗੁਰ ਕਹਿਣ ਲੱਗੇ ਵੀ ਥਿਆਰ ਜੀ ਲੋ ਪਰਖੇ ਰੱਖਣਾ ਚਾਹੀਦਾ ਮਹਾਰਾਜ ਕਹਿਣ ਲੱਗੇ ਦੱਲਿਆ ਹਾਂ ਤੂੰ ਬੜਾ ਬਹਾਦਰ ਤੇਰੇ ਯੋਧੇ ਬੜੇ ਤਲਵਾਨ ਚਾਹ ਇੱਕ ਸਿੱਖ ਆਪਣਾ ਲਿਆ ਖੜਾ ਕਰ ਥੇ ਅਸੀਂ ਆ ਬੰਦੂਕ ਪਰਕੇ ਵੇਖਣੀ ਆ ਵੀ ਇਹ ਬੰਦਾ ਮਾਰਦੀ ਕਿ ਨਹੀਂ ਮਾਰਦੀ ਔਰ ਢੱਲੇ ਨੇ ਪਹਿਲੀ ਵਾਰ ਸੁਣਿਆ ਗੁਰੂ ਦੀਆਂ ਪ੍ਰਖਿਆ ਕਦੇ ਆਮ ਦੁਨੀਆ ਵਰਗੀਆਂ ਥੋੜੀਆਂ ਗੁਰੂ ਪਰਚਾ ਉਹ ਬਾਦਨਾ ਜਿਹੜਾ ਕਦੇ ਸਿੱਖ ਨੇ ਕਦੇ ਵੇਖਿਆ ਨਹੀਂ ਹੁੰਦਾ ਤੇ ਫੇਰ ਉਹਦੇ ਵਿੱਚੋਂ ਨੰਗਣਾ ਹੁੰਦਾ ਮਹਾਰਾਜ ਬੰਦਾ ਕਹਦੇ ਵਾਸਤੇ ਉਹਨੂੰ ਕੱਲ ਵਾਸਤੇ ਗੋਲੀ ਮਾਰਨੀ ਆ ਮਹਾਰਾਜ ਕਹਿਣ ਲੱਗੇ ਵੀ ਇਹ ਬੰਦੂਕਾਂ ਹੋਰ ਗਾਜਨਾ ਸ਼ੇਰ ਮਾਰਨ ਵਾਸਤੇ ਹੁੰਦੀਆਂ ਇਦਾਂ ਬੰਦੇ ਮਾਰੀਦੇ ਆ ਸ਼ਿਕਾਰ ਕਰੀਦਾ ਇਹ ਕੋਈ ਖਰੌਣੇ ਥੋੜੀ ਆ ਜੇ ਅੱਜ ਨਾ ਮਾਰਿਆ ਤੇ ਕੱਲ ਨੂੰ ਕੀ ਪਤਾ ਲੱਗੂਗਾ ਵੀ ਇਹ ਕੀ ਕਰਦੀ ਆ ਡੱਲਾ ਥਰ ਥਰ ਕੰਮਣ ਲੱਗ ਪਿਆ ਨਾ ਮਹਾਰਾਜ ਕੋਈ ਪੀਪਾ ਖੜਾ ਕਰ ਦਿੰਦੇ ਆ ਤੁਸੀਂ ਨਿਸ਼ਾਨਾ ਹੀ ਮਾਰਨਾ ਮਹਾਰਾਜ ਕਹਿਣ ਲੱਗੇ ਸਾਡੀਆਂ ਆਤਾ ਹੋਰ ਆ ਸੀ ਪੀਪਾ ਤੇ ਨਿਸ਼ਾਨੇ ਨਹੀਂ ਪਰਖਦੇ ਆਓ ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਗੁਰੂ ਕੇ ਸਿੱਖੋ ਕਿਤੇ ਗੁਰੂ ਦਾ ਮੁਕਾਬਲਾ ਕਰਨਾ ਸੌਖਾ ਮੈਂ ਵੇਖਿਆ ਕੱਚੇ ਪਿੱਲੇ ਪ੍ਰਚਾਰਕ ਅਣਮਤੀਏ ਗੁਰੂ ਦੀ ਬਾਣੀ ਦੀ ਉੱਤੇ ਟਿੱਪਣੀ ਕਰਦੇ ਆ ਪਿਆਰ ਨੂੰ ਵਿਗਾੜਦੇ ਆ ਕਿਤੇ ਦੱਲੇ ਨੂੰ ਪੁੱਛ ਕੇ ਵੇਖ ਲੋ ਵੀ ਗੁਰੂ ਦੇ ਗਾੜੀ ਕਿਤਰਾ ਖਲੋਈਦਾ ਅਜੇ ਤਾਂ ਗੁਰੂ ਤਰਸ ਕਰਦਾ ਵੀ ਆਪਣੀ ਇਹ ਜ਼ਿੰਦਗੀ ਡਿੱਗਦੇ ਢੈਂਦੇ ਪੂਰੀ ਕਰ ਹੀ ਲੈਣ ਜਦੋਂ ਕਿਤੇ ਨਿਸ਼ਾਨੇ ਪਰਖਣ ਤੇ ਆ ਗਏ ਨਾ ਆਹਾ ਆਹ ਫੇ ਰਕੇ ਕਿਸੇ ਟਿਕਣਾ ਨਹੀਂਗਾ ਦੱਲਾ ਕੰਮ ਗਿਆਂਦਾ ਮਹਾਰਾਜ ਮੈਂ ਕਰਦਾ ਪਤਾ ਜੇ ਕੋਈ ਆਖੇ ਲੱਗ ਗਿਆ ਆਪਣੇ ਜਵਾਨਾਂ ਦੇ ਕੋਲ ਗਿਆ ਆਹ ਨਾ ਮੈਂ ਤੁਹਾਨੂੰ ਵੜੀਆਂ-ਵੜੀਆਂ ਤਨਖਾਹਾਂ ਦਿੰਦਾ ਰਿਆ ਤੁਹਾਨੂੰ ਸਾਰੀ ਉਮਰ ਮੇਰੀ ਨੌਕਰੀ ਕਰਦਿਆਂ ਨੂੰ ਹੋ ਗਿਆ ਤੇ ਅੱਜ ਤੁਹਾਡੇ ਕੋਚਰੇ ਕੰਮ ਆ ਇੱਕ ਬੰਦਾ ਚਾਹੀਦਾ ਕੋਨਾਖਾ ਘਰ ਵਾਸਤੇ ਆਂਦਾ ਗੁਰੂ ਮਰਨ ਨੂੰ ਕਿਸੇ ਨੇ ਰਫਲ ਭੇਡ ਕਰਦੀ ਆ ਤੇ ਮਹਾਰਾਜ ਕਹਿਣ ਲੱਗੇ ਵੀ ਇਹ ਚਲਾ ਕੇ ਵੇਖ ਲਈਏ ਵੀ ਬੰਦਾ ਮਾਰਦੀ ਕਿ ਨਹੀਂ ਮਾਰਦੀ ਉਹਨਾਂ ਵੀ ਪਹਿਲੀ ਵਾਰਾ ਸੁਣਿਆ ਉਹਨਾਂ ਆਖਿਆ ਤੇਰਾ ਕਿਤੇ ਦਿਮਾਗ ਤੇਰੀ ਬੰਦ ਪੈ ਗਿਆ ਓਏ ਜੰਗ ਵਿੱਚ ਲੜ ਕੇ ਮਰ ਜਾਣਾ ਸ਼ਹੀਦ ਹੋ ਜਾਣਾ ਉਹ ਕੋ ਵੱਖਰੀ ਗੱਲ ਆ ਓਏ ਇਸ ਤਰ੍ਹਾਂ ਗੋਲੀ ਤੇ ਗਾੜੀ ਕਿਹੜਾ ਖਲਾਉਂਗਾ ਆ ਭਈ ਤੇਰੀ ਨੌਕਰੀ ਸਾਨੂੰ ਨਹੀਂ ਚਾਹੀਦੀ ਤਨਖਾਵਾ ਗੁਰੂ ਕੇ ਸਿੱਖੋ ਇਹ ਤਨਖਾਵਾ ਲੈਣੀਆਂ ਦੇਣੀਆਂ ਇਹ ਤੇ ਦੁਨਿਆਵੀ ਰੀਤਾਂ ਇਹ ਜਿਹੜੀ ਨੌਕਰੀ ਆ ਨਾ ਇਹ ਸਿਰ ਦਿੱਤੇ ਤੋਂ ਮਿਲ ਬਿਨਾਂ ਨਹੀਂ ਮਿਲਦੀ ਸੱਚ ਐ ਦੱਲਾ ਤੁਰਿਆ ਆਉਂਦਾ ਲੜ ਖਲਾਂਦੇ ਪੈਰਾਂ ਨਾਲ ਵਾਹ ਵਾਹ ਸਿਰ ਨੀਵਾ ਤੇ ਸਤਿਗੁਰੂ ਢੱਲੇ ਨੂੰ ਵੇਖ ਕੇ ਕਹਰੇ ਢੱਲਿਆ ਸਾਡੀ ਇੱਕ ਤੇ ਬੰਦੂਕ ਠੰਢੀ ਨਾ ਪੈ ਜੇ ਇਸ ਤੋਂ ਪਹਿਲਾਂ ਲਿਆ ਕੇ ਕਿਸੇ ਨੂੰ ਖੜਿਆ ਕਰ ਦੇ ਆਂਦਾ ਮਹਾਰਾਜ ਉਹ ਤੇ ਸਾਰੇ ਮੁਕਰ ਗਏ ਮਹਾਰਾਜ ਕਹਿਣ ਲੱਗੇ ਉਹ ਤੂੰ ਤੇ ਅਸਲੇ ਜੇ ਮੈਨੂੰ ਕਦੇ ਯਾਦ ਕਰਨ ਦੇ ਤੇ ਮੈਂ ਆ ਕੁਝ ਕਰਨ ਦਾ ਆ ਬੰਦੇ ਤੇਰੇ ਆਦਾ ਮਹਾਰਾਜ ਕੀ ਕਰਾ ਦੇ ਸਾਰੇ ਮੁਕਰ ਗਏ ਮਹਾਰਾਜ ਕਹਿਣ ਲੱਗੇ ਉਹ ਮੁਕਰ ਕੇ ਤੂੰ ਨਹੀਂ ਨਾ ਮੁਕਰਿਆ ਤੂੰ ਸਾਹਮਣੇ ਖਲੋ ਜਾ ਗੋਲੀ ਤੇਰੇ ਤੇ ਜਲਾ ਕੇ ਵੇਖ ਲੈਣੇ ਆ ਜਦੋਂ ਸਤਿਗੁਰ ਨੇ ਇਤਰਾ ਬਚਨ ਕਹੇ ਉਹ ਡੱਲੇ ਦੇ ਕਿਤਰਾ थर थर सारा ਸਰੀਰ ਕੰਬ ਰਿਹਾ ਜੀ ਤਰ ਪਾਦਸ਼ਾਹ ਮਾਰੀ ਦੋ ਰਫਲ ਚੁੱਕੀ ਨਾ ਤੇ ਡੱਲਾ ਨਾ ਮਹਾਰਾਜ ਅਰੇ ਮੇਰਾ ਮਰਨੋ ਜੀ ਨਹੀਂ ਜੇ ਕਰਦਾ ਮਹਾਰਾਜ ਜੇ ਮਾ ਬਹੁਤ ਡਰ ਲੱਗਦਾ ਏ ਮਹਾਰਾਜ ਕਹਿਣ ਲੱਗੇ ਫੇਰੋਂ ਪਿੱਛੇ ਹੋ ਕੇ ਬਹਿ ਜਾ ਹਾਂ ਤੈਨੂੰ ਅਜੇ ਜੋੜੇ ਛੜਨ ਦੀ ਲੋੜ ਆ ਵਾਹ ਸਿੱਖਾਂ ਨੂੰ ਵੇਖ ਕੇ ਇਸ ਤਰ੍ਹਾਂ ਮਖੌਲ ਨਹੀਂ ਕਰੀਦਾ ਹੁੰਦਾ ਹਾਂ ਤੇ ਜੇ ਤੂੰ ਵੇਖਣਾ ਨਾ ਇੱਕ ਤੇ ਬਾਹਰ ਜਾ ਕੇ ਵੇਖ ਸਿੰਘਾਂ ਦਾ ਸ਼ੌਣਾ ਹੀ ਕਿਸੇ ਇੱਕ ਨੂੰ ਆਖੀ ਵੀ ਗੁਰੂ ਸਾਹਿਬ ਨੇ ਰਫਲ ਪਰਖਣੀ ਆ ਤੇ ਫਿਰ ਤੂੰ ਆਪਣੀ ਅੱਖਾਂ ਦੇ ਨਾਲ ਸਭ ਕੁਝ ਤੱਕ ਲੇਗਾ ਡੱਲਾ ਬਾਹਰ ਗਿਆ ਦੋ ਸਿੰਘ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਧੀਰ ਸਿੰਘ ਜੀ ਦੋ ਪੁੱਤਰੀ ਸਰ ਜਿਨ੍ਹਾਂ ਦਾ ਸਥਾਨ ਨਮਨਧਵਾ ਸਾਹਿਬ ਦੀ ਧਰਤੀ ਤੇ ਅੱਜ ਵੀ ਯਾਦ ਉਹਨਾਂ ਦੀ ਕਾਇਮ ਜਿੱਥੇ ਮਹਾਰਾਜ ਦਵਾਸ ਜਾਇਆ ਕਰਦੇ ਸੀ ਵਾਹ ਤਮੇ 11 ਸਜਾਰੇ ਸੀ ਹਾਂ ਦੱਲੇ ਨੇ ਆਖਿਆ ਵੀ ਗੁਰੂ ਸਾਹਿਬ ਨੇ ਰਫਲ ਪਰਖਣੀ ਆ ਆਹਾਂ ਤੇ ਇੱਕ ਸਿੰਘ ਨੂੰ ਆਪਣੇ ਦਰਬਾਰ ਚ ਬੁਲਾਇਆ ਆਂਦੇ ਅੱਧੀਆਂ ਦਸਤਾਰਾਂ ਸਜੀਆਂ ਸੀ ਤੇ ਅੱਧੀਆਂ ਦੇ ਹੱਥ ਦੀ ਫੜੀਆਂ ਸੀ ਸਾਈ ਗੁਰ ਤਾਣ ਕੇ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਸਾਹਮਣੇ ਸ਼ਾਦੀਆਂ ਤਾਣ ਕੇ ਖਲੋਗੇ ਹਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਸਿਸਤ ਲਈ ਆਹਾਂ ਤੇ ਜਿਹੜਾ ਪਿਛਲਾ ਅਗਲੇ ਨੂੰ ਧੱਕਾ ਮਾਰ ਕੇ ਆਂਦਾ ਪਹਿਲਾ ਗੋਲੀ ਮੈਨੂੰ ਵੱਜਣੀ ਚਾਹੀਦੀ ਆ ਜਿਹੜਾ ਕਿ ਹੁੰਦਾ ਪਿਛਲਾ ਧੱਕਾ ਮਾਰ ਕੇ ਉਹਨੂੰ ਪਿੱਛੇ ਵੱਜਦੀ ਗੋਲੀ ਆਂਦਾ ਗੋਲੀ ਮੈਨੂੰ ਵੱਜਣੀ ਚਾਹੀਦੀ ਆ ਜਦੋਂ ਇਤਨਾ ਕਰਦੇ ਵੇਖੇ ਸਤਿਗੁਰ ਸੱਚੇ ਬਾਦਸ਼ਾਹ ਨੇ ਜੇ ਮਾਰੇ ਨਾਲੀ ਤਾਂ ਨੂੰ ਕਰਦੇ ਅੱਡੀਆਂ ਤਾਂ ਚੁੱਕਣ ਜੇ ਥਾ ਨੂੰ ਕਰਦੇ ਥਾ ਨੂੰ ਜਣਾ ਜਦੋਂ ਇਤਨਾ ਕਰਦੇ ਸਤਿਗੁਰ ਬਾਦਸ਼ਾਹ ਨੇ ਤੱਕਿਆ ਤੇ ਥੋੜੀ ਜੀ ਨਾਲੀ ਤਾਂ ਚੁੱਕ ਕੇ ਤੇ ਮਾਰੇ ਘੋੜਾ ਦਬ ਵਾਹਿਗੁਰੂ ਦੰਮੇ ਨੀਮੀਆ ਪਾਖੇ ਖਲੋਤੇ ਆ ਸਤਿਗੁਰੂ ਮਹਾਰਾਜ ਤਖਤੋਂ ਉਤਰ ਕੇ ਥੱਲੇ ਆ ਜਾਂਦੇ ਆ ਸਿੰਘੋ ਜਦੋਂ ਕੋਈ ਸਿੱਖ ਗੁਰੂ ਦੇ ਨਾਲ ਪਿਆਰ ਲਪਾਉਂਦਾ ਨਾ ਆਹੋ ਉਦੋਂ ਫਿਰ ਗੁਰੂ ਤਖਤ ਛੱਡ ਕੇ ਵਾਹਿਗੁਰੂ ਥਰਸ਼ ਦੇ ਆਪਣੇ ਸਿੱਖ ਕੋਲ ਆ ਜਾਂਦਾ ਦਵਾਂ ਨੂੰ ਗੱਲ ਵਕੜੀ ਚ ਲੈ ਲਿਆ ਤਾਂ ਨੇ ਆਪਣੇ ਸਿਰ ਮਹਾਰਾਜ ਤੇ ਮੋਢਿਆਂ ਨਾ ਲਾਏ ਆ ਹਜ਼ਾਰ-ਜਾਰ ਰੋਈ ਜਾ ਰਿਹਾ ਨਾਰਾਜ ਕੋਈ ਭੁੱਲ ਹੋ ਗਈ ਸੀ ਕਿਤੇ ਗੋਲੀ ਸਿੱਧੀ ਵੱਜਾਂ ਮੀ ਮਹਾਰਾਜ ਜੰਮਣ ਮਰਨ ਕਟਿਆ ਜਾਂਦਾ ਮਹਾਰਾਜ ਕਹਿਣ ਲੱਗੇ ਸਿੰਘਾ ਨਹੀਂ ਤੁਸੀਂ ਮੌਤ ਵਿੱਚੋਂ ਨਿਕਲ ਗਏ ਜੇ ਆਹਾਂ ਤੁਹਾਡਾ ਮੌਤ ਦਾ ਸਾਰਾ ਖੌਫ ਖਤਮ ਕਰ ਦਿੱਤਾ ਵਾ ਵਾ ਤੇ ਡੱਲੇ ਨੇ ਆ ਕੇ ਸਤਗੁਰ ਮਹਾਰਾਜ ਦੇ ਚਰਨ ਫੜ ਲਏ ਹਾਂ ਮਹਾਰਾਜ ਕਹਿਣ ਲੱਗੇ ਡੱਲਿਆ ਜਿਨ੍ਹਾਂ ਨੂੰ ਤੂੰ ਅਨਾਸਾ ਨਾ ਕਿ ਇਹ ਹੋਰ ਮਦੇਵ ਦਾ ਕੀ ਬਗਾਨਣ ਦੇ ਦੱਲੇ ਉਹ ਹੀ ਆ ਜਿਨ੍ਹਾਂ ਦੀ ਗਿਣਤੀ ਚਮਕੌਰ ਦੀ ਗੜੀ ਵਿੱਚ 40 ਸੀ ਹਾਂ ਜਿਨ੍ਹਾਂ ਨੇ ਠੰਡੀਆਂ ਰਾਤਾਂ 'ਚ ਮੇਰਾ ਸਾਥ ਨਹੀਂ ਛੱਡਿਆ ਵਾਹ ਭੁਖਣ ਪਾਣੇ ਮੇਰੇ ਨਾਲ ਲੜਦੇ ਰਿਹਾ ਮੈਂ ਬੇਨਤੀ ਕਰਾਂ ਸਿੱਖੋ ਦੁਨੀਆਂ ਦੀਆਂ ਚੀਜ਼ਾਂ ਮਨੁੱਖ ਦੀਆਂ ਲੋੜਾਂ ਹਨ ਵਾਹਿਗੁਰੂ ਪਰ ਵੇਖੋ ਇਹਨਾਂ ਲੋੜਾਂ ਨੇ ਅਜੇ ਤੱਕ ਸਾਡਾ ਕੋਈ ਸਵਾਰਿਆ ਬੜੇ ਪਦਾਰਥ ਦੁਨੀਆ ਦੇ ਇਕੱਠੇ ਕੀਤੇ ਸੁਖ ਵਾਸਤੇ ਜਿਹੜਾ ਆਪਣੇ ਅੰਦਰ ਧਿਆਨ ਮਾਰ ਕੇ ਵੇਖੋ ਕੋਈ ਮਨ ਨੂੰ ਸ਼ਾਂਤੀ ਕੋਈ ਸੰਤੋਖ ਕੋਈ ਧੀਰ ਜਾਇਆ ਜੇ ਤੇ ਆਪਣੀ ਆਤਮਾ ਤੋਂ ਪੁੱਛੋਗੇ ਨਾ ਤੇ ਜਵਾਬ ਇੱਕੋ ਹੀ ਮਿਲੇਗਾ ਵੀ ਦੁਨੀਆ ਦੇ ਬੜੇ ਸੁਖ ਦੇ ਸਾਧਨ ਇਕੱਠੇ ਕੀਤੇ ਮਾਰੇ ਮਨ ਨੂੰ ਸ਼ਾਂਤੀ ਨਾ ਆਈ ਤੇ ਜੇ ਤੁਸੀਂ ਆਪਣੀ ਅਗਿਆਨਤਾ ਤੋਂ ਪੁੱਛੋਗੇ ਉਥੋਂ ਤੇ ਤੁਸੀਂ ਜੋ ਕੁਝ ਮਰਜ਼ੀ ਸੁਣ ਲੋ ਤੁਹਾਨੂੰ ਉਹ ਸੁਣ ਜੇਗਾ ਗੁਰੂ ਕੇ ਸਿੱਖਵਾ ਅਜ ਮਹਾਰਾਜ ਦੀ ਜੀ ਸੰਗਤ ਚ ਆਪਾਂ ਆਏ ਆ ਨਾ ਤੇ ਅੱਜ ਪਰਨ ਕਰਕੇ ਜਾਈਏ ਕਿ ਜ਼ਿੰਦਗੀ ਚ ਸਾਡੇ ਕੋਈ ਅਹੋ ਜਨ ਭਾਗਾ ਦੇ ਨਾ ਆਵੇ ਜਿੱਦਣ ਅਸੀਂ ਅੰਮ੍ਰਿਤ ਵੇਲੇ ਉੱਠ ਕੇ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਦਾ ਅਹਰ ਨਾ ਕਰੀਏ ਜੋ ਸਿੱਖ ਗੁਰ ਕੀ ਬਾਣੀ ਗਾਵੈ ਜੀਵਨ ਜੀਵਨ ਮੁਕਤ ਪਦਾਰਥ ਪਾਵੈ ਇੱਥੇ ਬੜਾ ਕੁਸੀ ਮਹਾਰਾਜ ਦੇ ਆ ਕੇ ਦਰਬਾਰਤ ਮੰਗਤੇ ਤੇ ਮੰਗਣਾ ਚਾਹੀਦਾ ਹਾਂ ਪਰ ਜੇਕਰ ਤੇ ਗੁਰੂ ਦਾ ਸਿੱਖ ਗੁਰੂ ਤੇ ਆਛੇ ਇਨਸਾਨ ਆਪਣੀ ਜ਼ਿੰਦਗੀ ਨੂੰ ਤੋਰੇ ਨਾ ਲੈ ਫਿਰ ਮੰਗਣ ਦੀ ਲੋੜ ਹੀ ਨਹੀਂ ਪੈਂਦੀ ਸਿੱਖ ਤੇ ਰਾਤ ਨੂੰ ਸੁਪਨਾ ਲੈਂਦਾ ਨਾ ਤੇ ਗੁਰੂ ਜਿਹੜਾ ਸੇ ਨੂੰ ਸੁਪਨਾ ਉਹ ਪੂਰਾ ਕਰ ਦਿੰਦਾ ਸਾਨੂੰ ਗੁਰੂ ਦੇ ਕੋਲੋਂ ਮੰਨਣ ਦੀ ਜਾਂਚ ਹੀ ਨਹੀਂ ਆਈ ਉਹ ਖੰਡੇ ਬਾਟੇ ਦਾ ਅੰਮ੍ਰਿਤ ਛੱਕੇ ਗੁਰੂ ਆਲੇ ਬਣਿਏ